ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant cooking ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਅੱਜ ਬਣਾਵਾਂਗੇ ਆਪਾਂ ਨਵੇਂ ਤਰੀਕੇ ਨਾਲ ਆਲੂ ਤੇ ਸ਼ਿਮਲਾ ਮਿਰਚ ਦੀ ਸਬਜ਼ੀ। ਸ਼ਿਮਲਾ ਮਿਰਚ ਨੂੰ ਆਪਾਂ ਨੇ ਚੀਰ ਕੇ ਉਹਦੇ ਜਿਹੜੇ ਆਪਾਂ ਬੀਜ ਆ ਉਹ ਪੂਰੀ ਤਰ੍ਹਾਂ ਸਾਫ਼ ਕਰਤੇ। ਆਲੂਆਂ ਨੂੰ ਤੇ ਸ਼ਿਮਲਾ ਮਿਰਚ ਨੂੰ ਆਪਾਂ ਨੇ ਲੰਬੀ ਸ਼ੇਪ ਦੇ ਵਿੱਚ ਕੱਟ ਲਿਆ। ਅਦਰਕ, ਲਸਣ, ਹਰੀ ਮਿਰਚ, ਪਿਆਜ਼ ਆਪਾਂ ਨੇ ਉਹ ਸਾਰਾ ਸਮਾਨ ਤਿਆਰ ਕਰ ਲਿਆ। ਇੱਕ ਕੌਲੀ ਆਪਾਂ ਨੇ ਸਰ੍ਹੋਂ ਦੇ ਤੇਲ ਦੀ ਪੂਰੀ ਤਰ੍ਹਾਂ ਕੱਢ ਲਈ ਤੇ ਉਹਦੇ ਵਿੱਚ ਆਪਾਂ ਨੇ ਆਲੂਆਂ ਨੂੰ 5 ਕੁ ਮਿੰਟ ਫਰਾਈ ਕਰਨਾ ਤੇ ਗੈਸ ਜਿਹੜਾ ਆਪਾਂ ਨੇ ਉਹ ਸਿਮ ਤੇ ਕਰਤਾ। ਤੇ ਜਦੋਂ ਆਲੂ ਹਲਕੇ ਜਿਹੇ ਕਲਰ ਵਿੱਚ ਬਦਲ ਲੈਣਗੇ ਤੇ ਆਪਾਂ ਇਹਨੂੰ ਇੱਕ ਝਰਨੀ ਦੇ ਵਿੱਚ ਕੱਢ ਲਵਾਂਗੇ ਤਾਂ ਕਿ ਜਿਹੜਾ ਇਹਦਾ ਐਕਸਟਰਾ ਤੇਲ ਆ ਉਹ ਨੁੱਚੜ ਜਾਊਗਾ। ਇਹ ਸਬਜ਼ੀ ਹੈ ਜਿਹੜੀ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਤੇ ਦੇਖੋ ਜਿਹੜੇ ਸਾਡੇ ਆਲੂ ਆ ਉਹ ਹਲਕੇ ਜਿਹੇ ਬਰਾਊਨ ਹੋ ਗਏ, ਪੱਕ ਗਏ ਤੇ ਆਪਾਂ ਨੇ ਇਹਨਾਂ ਨੂੰ ਇੱਕ ਝਰਨੀ ਦੇ ਵਿੱਚ ਪਾ ਕੇ ਕੱਢ ਲਿਆ। ਹਾਂਜੀ, ਆਪਾਂ ਅੱਧੀ ਕੜਛੀ ਤੇਲ ਦੀ ਰੱਖ ਕੇ ਬਾਕੀ ਜਿਹੜਾ ਤੇਲ ਆਪਾਂ ਨੇ ਉਹ ਕੱਢਤਾ। ਤੇਲ ਸਾਡਾ ਗਰਮ ਆ, ਉਹਦੇ ਵਿੱਚ ਆਪਾਂ ਨੇ ਇੱਕ ਚਮਚ ਪਾਇਆ ਸਾਬਤਾ ਜੀਰਾ। ਜੀਰੇ ਨੂੰ ਆਪਾਂ ਹਲਕਾ ਜਿਹਾ ਬਰਾਊਨ ਕਰਾਂਗੇ ਤੇ ਨਾਲ ਹੀ ਪਾਵਾਂਗੇ ਆਪਾਂ ਲਸਣ। ਲਸਣ ਦਾ ਆਪਾਂ ਨੇ ਪੇਸਟ ਨਹੀਂ ਬਣਾਇਆ, ਲਸਣ ਨੂੰ ਆਪਾਂ ਛੋਟੇ ਪੀਸਾਂ ਦੇ ਵਿੱਚ ਕੱਟ ਲਿਆ ਤੇ ਅਦਰਕ ਨੂੰ ਵੀ ਆਪਾਂ ਨੇ ਪੇਸਟ ਨਹੀਂ ਬਣਾਇਆ, ਉਹਨੂੰ ਵੀ ਆਪਾਂ ਨੇ ਬਰੀਕ ਬਰੀਕ ਜਿਹੜਾ ਕੱਟ ਲਿਆ। ਹਾਂਜੀ, ਲਸਣ ਜਿਹੜਾ ਸਾਡਾ ਹਲਕਾ ਜਿਹਾ ਬਰਾਊਨ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅਦਰਕ। ਅਦਰਕ ਨੂੰ ਵੀ ਆਪਾਂ ਬਰਾਊਨ ਕਰ ਲਵਾਂਗੇ। ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਪਿਆਜ਼। ਪਿਆਜ਼ ਆਪਾਂ ਨੇ ਆਲੂ ਤੇ ਸ਼ਿਮਲਾ ਮਿਰਚ ਦੇ ਹਿਸਾਬ ਦੇ ਨਾਲ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਲਏ ਆਪਾਂ ਨੇ, ਉਹਨੂੰ ਛੋਟੇ ਪੀਸਾਂ ਦੇ ਵਿੱਚ ਕੱਟ ਲਿਆ ਤੇ ਬਰੀਕ ਬਰੀਕ ਆਪਾਂ ਨੇ ਕੱਟ ਲਿਆ। ਆਪਾਂ ਇਹਨੂੰ ਚੌਪਰ ਵਿੱਚ ਵੀ ਕੱਟ ਸਕਦੇ ਹਾਂ, ਉਹ ਆਪਣੀ ਮਰਜ਼ੀ ਹੈ। ਤੇ ਨਾਲ ਹੀ ਪਾ ਦੇਵਾਂਗੇ ਆਪਾਂ ਟਮਾਟਰ। ਟਮਾਟਰਾਂ ਨੂੰ ਵੀ ਆਪਾਂ ਭੁੰਨ ਲਵਾਂਗੇ। ਇਹ ਜਿਹੜੀ ਸਬਜ਼ੀ ਹੈ ਇਹ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਅਸੀਂ ਇਹਨੂੰ ਬਹੁਤ ਆਸਾਨ ਤਰੀਕੇ ਦੇ ਨਾਲ ਘਰ ਦੇ ਵਿੱਚ ਬਣਾ ਸਕਦੇ ਹਾਂ। ਤੇ ਲੋੜ ਅਨੁਸਾਰ ਪਾਈ ਅਸੀਂ ਹਰੀ ਮਿਰਚ। ਹਰੀ ਮਿਰਚ ਨੂੰ ਵੀ ਆਪਾਂ ਨੇ ਛੋਟੇ ਟੁਕੜਿਆਂ ਦੇ ਵਿੱਚ ਕੱਟ ਕੇ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਭੁੰਨ ਲੈਣਾ। ਹਾਂਜੀ, ਨਾਲ ਹੀ ਪਾਤਾ ਆਪਾਂ ਨੇ ਲੋੜ ਅਨੁਸਾਰ ਨਮਕ। ਨਮਕ ਜਿਹੜਾ ਅਸੀਂ ਇੱਕ ਬੜਾ ਚਮਚ ਨਮਕ ਦਾ ਪਾਇਆ ਤੇ ਇਹਦੇ ਨਾਲ ਜਿਹੜਾ ਮਸਾਲਾ ਉਹ ਬਹੁਤ ਛੇਤੀ ਭੁੱਜ ਕੇ ਤਿਆਰ ਹੁੰਦਾ। ਤੇ ਨਾਲ ਹੀ ਪਾਤਾ ਆਪਾਂ ਨੇ ਨਮਕ। ਨਮਕ ਨੂੰ ਆਪਾਂ ਨੇ ਪੂਰੀ ਤਰ੍ਹਾਂ ਵਿੱਚ ਮਿਕਸ ਕਰਤਾ। ਇੱਕ ਛੋਟਾ ਚਮਚ ਪਾਇਆ ਅਸੀਂ ਹਲਦੀ ਪਾਊਡਰ। ਹਲਦੀ ਪਾਊਡਰ ਨੂੰ ਵੀ ਆਪਾਂ ਹਲਕਾ ਜਿਹਾ ਭੁੰਨ ਲਵਾਂਗੇ ਤਾਂ ਕਿ ਜਿਹੜਾ ਉਹਦਾ ਕੱਚਾਪਣ ਖਤਮ ਹੋ ਜਾਵੇ।
ਹਾਂਜੀ, ਹਲਦੀ ਜਿਹੜੀ ਸਾਡੀ ਉਹ ਪੂਰੀ ਤਰ੍ਹਾਂ ਭੁੰਨ ਗਈ। ਦੇਖੋ, ਮਸਾਲਾ ਦੇਖਣ ਵਿੱਚ ਵਧੀਆ ਲੱਗਦਾ। ਤੇ ਨਾਲ ਪਾਈ ਆਪਾਂ ਦੇਗੀ ਮਿਰਚ, ਅੱਧਾ ਚਮਚ ਅਸੀਂ ਦੇਗੀ ਮਿਰਚ ਦਾ ਪਾਇਆ, ਦੇਗੀ ਮਿਰਚ ਪਾਊਡਰ, ਤੇ ਆਪਾਂ ਇਹਨੂੰ ਵੀ ਮਸਾਲੇ ਦੇ ਵਿੱਚ ਮਿਕਸ ਕਰਤਾ। ਨਾਲ ਪਾਇਆ ਅਸੀਂ ਧਨੀਆ ਪਾਊਡਰ। ਨਾਲ ਪਾਇਆ ਆਪਾਂ ਨੇ ਅਮਚੂਰ ਪਾਊਡਰ, 1 ਚਮਚ ਪਾਇਆ ਅਮਚੂਰ। ਅਮਚੂਰ ਹੈ ਜਿਹੜਾ ਉਹ ਇਹਦੇ ਵਿੱਚ ਬਹੁਤ ਸਬਜ਼ੀ ਨੂੰ ਸਵਾਦ ਬਣਾਉਂਦੇ, ਬਹੁਤ ਜ਼ਰੂਰੀ ਹੈ। ਤੇ ਇਹਨੂੰ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਲਿਆ ਤੇ ਆਪਾਂ ਨੇ ਪਾਤੀ ਨਾਲ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਨੂੰ ਆਪਾਂ ਨੇ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਮਿਕਸ ਕਰ ਦੇਣਾ ਤਾਂ ਕਿ ਇਹ ਸੌਫਟ ਜਿਹੀ ਹੋ ਜਾਵੇ। ਤੇ ਨਾਲ ਹੀ ਪਾ ਦੇਵਾਂਗੇ ਆਪਾਂ ਆਲੂ। ਆਲੂ ਆਪਣੇ ਥੋੜ੍ਹੇ ਬਹੁਤੇ ਕੱਚੇ ਆ, ਆਲੂ ਆਪਣੇ ਤਿਆਰ ਹੈ। ਆਪਾਂ ਇਹਨਾਂ ਨੂੰ ਪੂਰੀ ਤਰ੍ਹਾਂ ਮਸਾਲੇ ਦੇ ਵਿੱਚ ਮਿਕਸ ਕਰ ਦੇਣਾ। ਹਾਂਜੀ, ਆਪਾਂ ਨੇ 2 ਚਮਚੇ ਜਿਹੜੇ ਉਹ ਪਾਏ ਆ ਪਾਣੀ ਦੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਤਾਂ ਕਿ ਜਿਹੜੇ ਮਸਾਲੇ ਆ ਉਹ ਆਲੂ ਤੇ ਸ਼ਿਮਲਾ ਮਿਰਚ ਵਿੱਚ ਪੂਰੀ ਤਰ੍ਹਾਂ ਮਿਕਸ ਹੋ ਜਾਵੇ। ਤੇ ਦੇਖੋ, ਹੁਣ ਸਬਜ਼ੀ ਸਾਡੀ ਆਪਾਂ ਨੇ ਧਰਤੀ, ਇਹਨੂੰ ਆਪਾਂ ਸਿਮ ਤੇ ਧਰੀ ਹੈ। ਆਪਾਂ ਇਹਨੂੰ 10 ਮਿੰਟ ਬਾਅਦ ਇੱਕ ਵਾਰੀ ਚੈੱਕ ਕਰਾਂਗੇ। ਇਹਦੇ ਵਿੱਚ ਆਪਾਂ ਨੇ ਪਾਣੀ ਬਹੁਤ ਜ਼ਿਆਦਾ ਨਹੀਂ ਪਾਉਣਾ, ਪਾਣੀ ਜਿਹੜਾ ਆਪਾਂ ਨੇ ਲੋੜ ਦੇ ਅਨੁਸਾਰ ਹੀ ਪਾਉਣਾ। ਹਾਂਜੀ, 15-20 ਮਿੰਟ ਹੋ ਗਏ। ਵਿੱਚ ਆਪਾਂ ਨੇ ਇੱਕ ਦੋ ਵਾਰੀ ਕੜਛੀ ਵੀ ਇਹਦੇ ਵੀ ਮਾਰੀ ਹੈ, ਇਹਨੂੰ ਆਪਾਂ ਨੇ ਹਿਲਾਇਆ ਤੇ ਜਿਹੜੀ ਸਬਜ਼ੀ ਹੈ ਸਾਡੀ ਉਹ ਬਣ ਕੇ ਤਿਆਰ ਹੋ ਗਈ। ਤੇ ਹੁਣ ਪਾਵਾਂਗੇ ਆਪਾਂ ਗਰਮ ਮਸਾਲਾ। 1 ਚਮਚ ਅਸੀਂ ਗਰਮ ਮਸਾਲਾ ਪਾਇਆ ਤੇ ਆਪਾਂ ਨੇ ਸਬਜ਼ੀ ਦੇ ਵਿੱਚ ਉਹਨੂੰ ਪੂਰੀ ਤਰ੍ਹਾਂ ਮਿਕਸ ਕਰ ਦੇਣਾ। ਦੇਖੋ, ਸਬਜ਼ੀ ਦੇਖਣ ਦੇ ਵਿੱਚ ਜਿੰਨੀ ਵਧੀਆ ਤੇ ਖਾਣ ਵਿੱਚ ਵੀ ਬਹੁਤ ਸਵਾਦ ਤਿਆਰ ਹੁੰਦੀ ਹੈ। ਤੇ ਗੈਸ ਆਪਾਂ ਨੇ ਬੰਦ ਕਰਤਾ। ਹੁਣ ਅਸੀਂ ਤੁਹਾਨੂੰ ਇੱਕ ਪਲੇਟ ਦੇ ਵਿੱਚ ਪਾ ਕੇ ਦਿਖਾਉਂਦੇ ਹਾਂ ਸਬਜ਼ੀ ਕਿੰਨੀ ਵਧੀਆ ਸਾਡੀ ਬਣ ਕੇ ਤਿਆਰ ਹੋਈ ਹੈ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਆਪ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਬਿਲਕੁਲ ਰੈਸਟੋਰੈਂਟ ਸਟਾਈਲ ਜਿਹੜੀ ਸਾਡੀ ਇਹ ਸਬਜ਼ੀ ਸਵਾਦਿਸ਼ਟ ਬਣ ਕੇ ਤਿਆਰ ਹੋਈ ਹੈ। ਬਹੁਤ ਆਸਾਨ ਤਰੀਕੇ ਦੇ ਨਾਲ ਆਪਾਂ ਨੇ ਇਹਨੂੰ ਘਰ ਦੇ ਵਿੱਚ ਤਿਆਰ ਕਰਿਆ ਤੇ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਬਿਨਾਂ ਕਿਸੇ ਜ਼ਿਆਦਾ ਘਿਓ ਤੇਲ ਤੇ ਆਪਾਂ ਨੇ ਇਹ ਸਬਜ਼ੀ ਤਿਆਰ ਕਰੀ। ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।